ਇੱਕ ਮਿੰਟ ਠਹਿਰ, ਕਰੀਏ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਡੇ ਪ੍ਰੈਸ ਦੇ ਵੀਰਾਂ ਦਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਮੇਰਾ ਨਾਮ ਬਲਜੀਤ ਸਿੰਘ, ਵਾਈਸ ਪ੍ਰਧਾਨ ਪੰਜਾਬ ਯੂਥ ਕਾਂਗਰਸ। ਸਾਡੇ ਨਾਲ ਨੇ ਪ੍ਰੀਤ ਸ਼ਰਮਾ ਜੀ ਕਿਸਾਨ ਸੈੱਲ ਤੋਂ, ਤੇ ਸਾਡੇ ਨਾਲ ਹੈ ਰਾਜਨਦੀਪ ਜੀ ਜੋ ਸਾਡੇ ਆਰਟੀਆਈ ਐਕਟਿਵਿਸਟ ਨੇ, ਚੇਅਰਮੈਨ ਪੰਜਾਬ ਯੂਥ ਕਾਂਗਰਸ। ਤੇ ਅੱਜ ਦੀ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਸ ਦਾ ਮੇਨ ਮੁੱਦਾ ਹੈ ਵੀ ਪੰਜਾਬ ਸਰਕਾਰ ਵੱਲੋਂ ਅੱਠ ਕਾਲਜਾਂ ਨੂੰ ਖੁਦ ਮੁਖਤਿਆਰ ਬਣਾਉਣ ਦਾ ਜਿਹੜਾ ਫੈਸਲਾ ਸੀ ਉਹ ਵਾਪਸ ਲਿਆ ਗਿਆ। ਵਾਪਸ ਨਹੀਂ ਲਿਆ ਗਿਆ, ਪਰ ਉਹਨੂੰ ਮੁਲਤਵੀ ਕੀਤਾ ਹੈ। ਕੁਝ ਸਮੇਂ ਵਾਸਤੇ ਉਹਨੂੰ ਰੋਕ ਦਿੱਤਾ ਗਿਆ, ਜਾਂ ਆਪਾਂ ਕਹਿ ਦਈਏ ਵੀ ਜਿਵੇਂ ਸਟੇ ਦਿੱਤਾ ਗਿਆ। ਇਹ ਮੁੱਦਾ ਐਡਾ ਭਿਆਨਕ ਮੁੱਦਾ ਸੀ ਜਿੱਦਾਂ ਕਿ ਸਾਡੇ ਲੋਕਾਂ ਨੇ ਬੀਜੇਪੀ ਸਰਕਾਰ ਦੇ ਬਰਖਲਾਫ ਕਿਸਾਨੀ ਅੰਦੋਲਨ ਵੇਲੇ ਇਕਜੁੱਟ ਹੋ ਕੇ ਸੰਘਰਸ਼ ਕੀਤਾ ਸੀ, ਉਸੇ ਤਰ੍ਹਾਂ ਸਾਡੇ ਸਟੂਡੈਂਟ ਵਿਦਿਆਰਥੀ ਭਰਾਵਾਂ ਨੇ, ਭੈਣਾਂ ਨੇ ਰਲ ਮਿਲ ਕੇ ਇਸ ਮੁੱਦੇ ਦੇ ਉੱਤੇ ਪੰਜਾਬ ਦੇ ਵਿੱਚ ਇਕਜੁੱਟ ਹੋ ਕੇ ਇੱਕ ਮੰਚ ਤੇ ਇਕੱਠੇ ਹੋ ਕੇ ਆਵਾਜ਼ ਉਠਾਈ। ਤੇ ਉਸ ਦੇ ਵਿੱਚ ਤੁਸੀਂ ਜਿਹੜੇ ਸਾਡੇ ਪ੍ਰੈਸ ਵਾਲੇ ਵੀਰ ਸੀ, ਚੈਨਲਾਂ ਵਾਲੇ ਵੀਰ ਸੀ, ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਉਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਉਹ ਜਿਹੜੀ ਇੱਕ ਲੋਕ ਲਹਿਰ ਬਣ ਰਹੀ ਸੀ, ਭਗਵੰਤ ਮਾਨ ਸਾਹਿਬ ਜਾਂ ਉਹਨਾਂ ਦੀ ਆਮ ਆਦਮੀ ਪਾਰਟੀ ਸਰਕਾਰ ਉਸ ਲਹਿਰ ਤੋਂ ਘਬਰਾ ਕੇ ਉਹਨਾਂ ਨੇ ਉਹ ਫੈਸਲੇ ਨੂੰ ਮੁਲਤਵੀ ਕੀਤਾ। ਕਿਉਂਕਿ ਇਹ ਮੁਲਤਵੀ ਤਾਂ ਕਰਨਾ ਪਿਆ ਵੀ ਜਿਹੜੇ ਪੰਜਾਬ ਦੇ ਵਿੱਚ ਗਰੀਬ ਬੱਚੇ ਸੀ, ਜੋ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਸੀ, ਉਸ ਦੇ ਵਿੱਚ ਗਰੀਬ ਆਪਣੇ ਐਸਸੀ ਬੱਚੇ, ਓਬੀਸੀ ਜਾਂ ਜਨਰਲ ਵਰਗ ਦੇ ਜਿਹੜੇ ਬੱਚੇ ਆਰਥਿਕ ਤੌਰ ਤੇ ਕਮਜ਼ੋਰ ਸੀ, ਜੇ ਉਹਨਾਂ ਨੂੰ ਉਹਨਾਂ ਕਾਲਜਾਂ ਨੂੰ ਖੁਦ ਮੁਖਤਿਆਰ ਕਰ ਦਿੱਤਾ ਜਾਂਦਾ ਤਾਂ ਉਹ ਉਨੀਆਂ ਫੀਸਾਂ ਭਰਨ ਦੇ ਯੋਗ ਨਹੀਂ ਸੀਗੇ। ਇਸ ਕਾਰਨ ਪੰਜਾਬ ਦੇ ਬੱਚਿਆਂ ਦੇ ਨਾਲ ਧੱਕਾ ਹੋਣਾ ਸੀ ਤੇ ਉਹ ਪੜ੍ਹਾਈ ਤੋਂ ਵਾਂਝੇ ਰਹਿ ਜਾਣੇ ਸੀ, ਜਿਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਸਾਡੇ ਆਰਟੀਆਈ ਐਕਟਿਵਿਸਟ ਰਾਜਨਦੀਪ ਜੀ ਤੁਹਾਡੇ ਨਾਲ ਸਾਂਝੀ ਕਰਨਗੇ। ਰਾਜਨਦੀਪ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਮਸਲਾ ਅੱਜ ਤੋਂ ਮਹੀਨਾ ਪਹਿਲਾਂ ਸ਼ੁਰੂ ਹੁੰਦਾ ਜੀ, ਜਦੋਂ ਪੰਜਾਬ ਸਰਕਾਰ ਉਚੇਰੀ ਸਿੱਖਿਆ ਵਿਭਾਗ ਨੇ ਅੱਠ ਕਾਲਜਾਂ ਨੂੰ ਸਵੈ ਨਿਰਭਰ, ਆਟੋਨੋਮਸ, ਜਾਂ ਜੇ ਆਪਾਂ ਲੇਮੈਨ ਲੈਂਗੁਏਜ 'ਚ ਗੱਲ ਕਰੀਏ ਤਾਂ ਪ੍ਰਾਈਵੇਟਾਈਜੇਸ਼ਨ ਦਾ ਜਿਹੜਾ ਹੈਗਾ ਲੈਟਰ ਜਾਰੀ ਕੀਤਾ। ਇਹ ਲੈਟਰ ਉਚੇਰੀ ਸਿੱਖਿਆ ਦੇ ਡਿਪਟੀ ਡਾਇਰੈਕਟਰ ਅਸ਼ਵਨੀ ਭੱਲਾ ਜੀ ਵੱਲੋਂ ਜਾਰੀ ਕੀਤਾ ਗਿਆ। ਇਹਦੇ ਵਿੱਚ ਅੱਠ ਕਾਲਜ, ਪੰਜਾਬ ਦੇ ਅੱਠ ਸਰਕਾਰੀ ਕਾਲਜ, ਜਿਨ੍ਹਾਂ ਦੀ ਪ੍ਰਾਪਰਟੀ ਖਰਬਾਂ ਰੁਪਈਆਂ ਦੀ ਹੈ, ਚਾਹੇ ਉਹ ਮੋਹਾਲੀ ਲਾ ਲਈਏ, ਚਾਹੇ ਉਹ ਲੁਧਿਆਣੇ ਲਾ ਲਈਏ, ਚਾਹੇ ਉਹ ਪਟਿਆਲੇ ਲਾ ਲਈਏ। ਦੋ ਕਾਲਜ ਪਟਿਆਲੇ ਹੈ, ਦੋ ਲੁਧਿਆਣੇ ਹੈ, ਇੱਕ ਮੋਹਾਲੀ, ਇੱਕ ਮਲੇਰਕੋਟਲਾ, ਇੱਕ ਅੰਮ੍ਰਿਤਸਰ। ਇੱਥੇ ਅੱਠ ਕਾਲਜ ਸੀ ਜਿਨ੍ਹਾਂ ਨੂੰ ਸਰਕਾਰ ਨੇ ਆਟੋਨੋਮਸ ਕਰਨ ਦਾ ਲੈਟਰ ਜਿਹੜਾ ਜਾਰੀ ਕਰ ਦਿੱਤਾ ਗਿਆ ਸੀ।
ਪਰ ਜਦੋਂ ਇਹ ਮੇਰਾ ਮਸਲਾ ਮੇਰੇ ਧਿਆਨ 'ਚ ਆਇਆ, ਮੈਂ ਇਹ ਪਬਲਿਸ਼ ਕੀਤਾ ਸੋਸ਼ਲ ਮੀਡੀਆ ਤੇ, ਤਾਂ ਬਹੁਤ ਸਾਰੇ ਮੀਡੀਆ ਨੇ ਮੇਰਾ ਸਾਥ ਦਿੱਤਾ, ਸਟੂਡੈਂਟ ਜਥੇਬੰਦੀਆਂ ਨੇ ਕੁਛ ਨੇ ਸਾਥ ਦਿੱਤਾ, ਕੁਛ ਅਧਿਆਪਕ ਜਥੇਬੰਦੀਆਂ ਨੇ ਸਾਥ ਦਿੱਤਾ। ਮਹੀਨੇ ਦੀ ਲੜਾਈ ਮਗਰੋਂ ਮਹੀਨੇ ਦੀ ਲੜਾਈ ਮਗਰੋਂ ਅੱਜ ਜਿਹੜਾ ਸਰਕਾਰ, ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਮੁਲਤਵੀ ਕੀਤਾ ਗਿਆ ਹੈ। ਮੁਲਤਵੀ ਇਨ ਦਾ ਸੈਂਸ ਵੀ ਅਸੀਂ ਹਜੇ ਅਸੀਂ ਪੰਜਾਹ ਪਰਸੈਂਟ ਲੜਾਈ ਜਿੱਤੇ ਹਾਂ। ਸਰਕਾਰ ਨੇ ਯੂ ਟਰਨ ਸ਼ਬਦ ਮੈਂ ਯੂਜ਼ ਕਰੂੰਗਾ ਵੀ ਪਹਿਲਾਂ ਸਰਕਾਰ ਜਿਹੜੀ ਹੈ ਫੈਸਲਾ ਲੈ ਲੈਂਦੀ ਹੈ, ਉਸ ਤੋਂ ਬਾਅਦ ਸਰਕਾਰ ਯੂ ਟਰਨ ਲੈ ਲੈਂਦੀ ਹੈ। ਤਾਂ ਇਸ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਉਚੇਰੀ ਸਿੱਖਿਆ ਵਿਭਾਗ ਦੇ ਜਿਹੜੇ ਮੰਤਰੀ ਹੈ ਹਰਜੋਤ ਬੈਂਸ, ਉਹਨਾਂ ਵੱਲੋਂ ਇਹ ਲਿਖਿਆ ਗਿਆ ਵੀ ਅਸੀਂ ਪੰਜਾਬ ਦੇ ਹਿੱਤ ਲਈ ਇਹ ਫੈਸਲਾ ਵਾਪਸ ਲਿਆ। ਮੈਂ ਇਹ ਤੁਹਾਡੇ ਮਾਧਿਅਮ ਦੇ ਜ਼ਰੀਏ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜੇਕਰ ਪੰਜਾਬ ਦੇ ਹਿੱਤ ਲਈ ਉਹਨਾਂ ਨੇ ਫੈਸਲਾ ਲਿਆ ਤਾਂ ਜਦੋਂ ਇਹ ਫੈਸਲਾ ਲਿਆ ਗਿਆ ਸੀ ਉਦੋਂ ਪੰਜਾਬ ਦੇ ਹਿੱਤ ਕਿੱਥੇ ਸੀ? ਇੱਕ ਮੁੱਖ ਮੰਤਰੀ ਵੱਲੋਂ ਡਿਪਟੀ ਡਾਇਰੈਕਟਰ ਨੂੰ ਹੁਣ ਉਸ ਉਹ ਡਿਪਟੀ ਡਾਇਰੈਕਟਰ ਜਿਹੜਾ ਪਹਿਲਾਂ ਹੀ ਕਰਪਟ ਹੈ, ਜਿਹਦੇ ਉੱਤੇ ਵਿਜੀਲੈਂਸ ਇਨਕੁਆਇਰੀ ਚੱਲੀ ਜਾਂਦੀ ਹੈ, ਉਸ ਦੀ ਸੀਨੀਅਰਟੀ ਸੈਂਤੀਵੇਂ ਨੰਬਰ ਤੇ ਬਣਦੀ ਹੈ, ਲੇਕਿਨ ਸਰਕਾਰ ਨੇ ਉਸ ਨੂੰ ਛੱਤੀ ਨੰਬਰ ਛੱਡ ਕੇ ਸੈਂਤੀਵਾਂ ਨੰਬਰ ਚੱਕ ਕੇ ਡਿਪਟੀ ਡਾਇਰੈਕਟਰ ਬਣਾਇਆ ਗਿਆ ਹੈਗਾ। ਤਾਂ ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ ਇਹ ਖੁਦ ਮੁਖਤਿਆਰ ਅਫਸਰਾਂ ਨੂੰ ਕਰ ਰਹੀ ਹੈ ਵੀ ਸਰਕਾਰ ਦਾ ਇਸ ਮਾਮਲੇ ਤੇ ਕੋਈ ਧਿਆਨ ਨਹੀਂ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਕੋਈ ਧਿਆਨ ਨਹੀਂ ਸੀ, ਮਾਨਯੋਗ ਸਿੱਖਿਆ ਮੰਤਰੀ ਦਾ ਇਸ ਤੇ ਕੋਈ ਧਿਆਨ ਨਹੀਂ ਸੀਗਾ। ਤਾਂ ਹੁਣ ਜਿਹੜੀ ਆ ਉਹਨਾਂ ਨੇ ਇੱਕ ਡਿਪਟੀ ਡਾਇਰੈਕਟਰ ਜੋ ਅਸ਼ਵਨੀ ਭੱਲਾ ਹੈ, ਉਹਨੂੰ ਬਤੌਰ ਇਸ ਮਾਮਲੇ ਦੇ ਉੱਤੇ ਸਾਡੇ ਵੱਲੋਂ ਜਦੋਂ ਮੁੱਦਾ ਚੱਕਿਆ ਗਿਆ, ਇਸ ਮਾਮਲੇ ਦੇ ਉੱਤੇ ਉਹਨਾਂ ਨੂੰ ਬਤੌਰ ਡਿਪਟੀ ਡਾਇਰੈਕਟਰ ਤੋਂ ਉਤਾਰ ਕੇ ਐਸਸੀਡੀ ਕਾਲਜ ਲੁਧਿਆਣਾ ਵਿਖੇ ਪ੍ਰੋਫੈਸਰ ਵਜੋਂ ਨਿਯੁਕਤ ਕਰ ਦਿੱਤਾ ਗਿਆ ਤੇ ਉਹਦੇ ਉੱਤੇ ਜਿਹੜੀ ਹੈ ਵਿਜੀਲੈਂਸ ਇਨਕੁਆਇਰੀ ਚਲਾ ਦਿੱਤੀ ਗਈ ਹੈ।
ਜਦੋਂ ਉਹਨੇ ਇਹ ਐਲਾਨ ਕੀਤਾ ਸੀਗਾ ਜਾਂ ਫੈਸਲਾ ਕੀਤਾ ਸੀਗਾ ਕਿ ਸਰਕਾਰ ਨੂੰ ਉਹ ਤੱਕ ਇਹਦੇ ਬਾਰੇ ਪਤਾ ਹੀ ਨਹੀਂ ਸੀਗਾ ਵੀ ਅਫਸਰਸ਼ਾਹੀ ਚੱਲ ਰਹੀ ਹੈ ਕਿ ਇਹ ਸਰਕਾਰ ਦੀ ਕੋਈ ਇਹਦੇ ਨਹੀਂ ਕਮਾਂਡ ਕੋਈ।
ਦੇਖੋ ਜੀ, ਇਹ ਜਿਹੜਾ ਲੈਟਰ ਹੈ ਇਹ ਬਾਈ ਤਰੀਕ ਨੂੰ ਪਿਛਲੇ ਮਹੀਨੇ ਪਬਲਿਸ਼ ਹੋਇਆ ਸੀਗਾ। ਤਾਂ ਮੈਂ ਚਾਰ ਪੰਜ ਦਿਨ ਪਹਿਲਾਂ ਮਾਲਵਿੰਦਰ ਕੰਗ ਦੀ ਇੰਟਰਵਿਊ, ਜੋ ਕਿ ਆਮ ਆਦਮੀ ਪਾਰਟੀ ਦੇ ਨਵੇਂ ਐਮਪੀ ਚੁਣੇ ਗਏ ਆ, ਉਸ ਵੱਲੋਂ ਇੱਕ ਪੱਤਰਕਾਰ ਨੂੰ ਉਹਨਾਂ ਇਸ ਮਸਲੇ ਤੇ ਜਦੋਂ ਗੱਲ ਕੀਤੀ ਗਈ ਤਾਂ ਉਹ ਕਹਿੰਦੇ ਵੀ ਇਹ ਮਸਲਾ ਮੇਰੇ ਕੱਲ ਹੀ ਧਿਆਨ ਚ ਆਇਆ। ਇੱਕ ਮਹੀਨਾ ਪਹਿਲਾਂ ਦਾ ਜਿਹੜਾ ਲੈਟਰ ਜਾਰੀ ਹੋ ਗਿਆ, ਉਹ ਇੱਕ ਮਹੀਨੇ ਬਾਅਦ ਇੱਕ ਐਮਪੀ ਦੇ, ਮੌਜੂਦਾ ਸਰਕਾਰ ਦੇ ਐਮਪੀ ਦੇ ਧਿਆਨ ਚ ਆਉਂਦਾ, ਤਾਂ ਕਿਤੇ ਨਾ ਕਿਤੇ ਸਰਕਾਰ ਐਂ ਲੱਗਦਾ ਵੀ ਸਰਕਾਰ ਦਾ ਪੰਜਾਬ ਦੇ ਮਸਲਿਆਂ ਦੇ ਉੱਤੇ, ਪੰਜਾਬ ਦੀ ਸਿੱਖਿਆ ਦੇ ਉੱਤੇ, ਪੰਜਾਬ ਦੀ ਉਚੇਰੀ ਸਿੱਖਿਆ ਦੇ ਉੱਤੇ ਬਿਲਕੁਲ ਧਿਆਨ ਨਹੀਂ ਹੈਗਾ। ਤਾਂ ਹੁਣ ਵੀ ਜਿਹੜਾ ਇਹੀ ਹਵਾਲਾ ਦਿੱਤਾ ਗਿਆ ਹੈਗਾ ਵੀ ਅਸੀਂ ਲੋਕ ਪੱਖੀ ਲੋਕ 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 ਹਿੱਤ ਨੂੰ ਲੋਕ ਹਿੱਤ ਨੂੰ ਰੱਖਦੇ ਹੋਏ ਇਹ ਫੈਸਲਾ ਸੀ ਜਿਹੜਾ ਹੈਗਾ ਉਹ ਮੁਲਤਵੀ ਕੀਤਾ ਗਿਆ।
ਜਿੱਦੇ ਫੈਸਲਾ ਜਿੱਦੇ ਫੈਸਲਾ ਆਇਆ ਸੀਗਾ, ਉਸੇ ਦਿਨ ਹੀ ਰੌਲਾ ਪੈਣਾ ਸ਼ੁਰੂ ਹੋ ਗਿਆ ਸੀ, ਕਾਲਜਾਂ 'ਚ ਐਜੀਟੇਸ਼ਨ ਸ਼ੁਰੂ ਹੋ ਗਿਆ ਸੀ।
ਦੇਖਿਆ ਜਾਵੇ ਤਾਂ ਆਮ ਆਦਮੀ
ਇਹ ਸਰਕਾਰ ਨੂੰ ਕਿਉਂ ਨਹੀਂ ਪਤਾ ਲੱਗਿਆ ਇੱਕ ਮਹੀਨਾ?
ਦੇਖੋ ਜੀ, ਸਰਕਾਰ ਨੂੰ ਸਭ ਪਤਾ। ਸਰਕਾਰ ਨੇ ਸਿਰਫ ਆਪਦੇ ਨਿੱਜੀ ਪ੍ਰਾਈਵੇਟ ਸੈਕਟਰ ਦੇ ਵਿੱਚ ਪ੍ਰਾਈਵੇਟ ਸੈਕਟਰ ਦੇ ਜਿਹੜੇ ਲੋਕਾਂ ਨੂੰ ਆ, ਜਿਵੇਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਜੋ ਚਾਂਸਲਰ ਹੈ, ਉਹ ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਭੇਜਿਆ ਗਿਆ ਹੈਗਾ, ਚਾਹੇ ਉਹ ਸੀਯੂ ਦਾ ਲਾ ਲਈਏ, ਉਹ ਭਾਜਪਾ ਵੱਲੋਂ ਰਾਜ ਸਭਾ ਭੇਜਿਆ ਗਿਆ। ਕਿਤੇ ਨਾ ਕਿਤੇ ਪ੍ਰਾਈਵੇਟ ਸੈਕਟਰਾਂ ਨੂੰ ਜਿਹੜਾ ਹੈਗਾ ਉਹਨੂੰ ਫਾਇਦਾ ਦਿਵਾਉਣ ਦੇ ਮਾਰੇ ਇਹ ਸਰਕਾਰੀ ਕਾਲਜਾਂ ਨੂੰ ਜਿਹੜਾ ਹੈਗਾ ਆਟੋਨੋਮਸ ਕਰ ਰਹੇ ਸੀ, ਕਿਉਂਕਿ ਆਟੋਨੋਮਸ ਇਨ ਦਾ ਸੈਂਸ ਸਵੈ ਨਿਰਭਰ, ਵੀ ਉਹ ਬਿਲਡਿੰਗ ਸਰਕਾਰ ਦੀ ਹੋਊਗੀ, ਉਹਨੂੰ ਚਲਾਊਗਾ ਚਲਾਊਗੀ ਇੱਕ ਸੰਸਥਾ ਚਲਾਓ, ਬੱਚਿਆਂ ਵੱਲੋਂ ਫੀਸ ਕਲੈਕਟ ਕਰਕੇ ਤੁਸੀਂ ਟੀਚਰਾਂ ਨੂੰ ਤਨਖਾਹ ਦਿਓਗੇ। ਅੱਜ ਦੇ ਟਾਈਮ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਬੀਏ ਚਾਰ ਹਜ਼ਾਰ ਤੋਂ ਪੰਤਾਲੀ ਸੌ ਦੇ ਵਿੱਚ ਹੋ ਜਾਂਦੀ ਹੈ। ਜੇਕਰ ਇਹ ਆਟੋਨੋਮਸ ਹੋ ਜਾਂਦੇ ਤਾਂ ਤੁਸੀਂ ਐ ਲਾਓ ਵੀ ਇੱਥੇ ਬੀਏ ਦੀ ਫੀਸ ਇੱਕ ਸਮੈਸਟਰ ਦੀ ਵੀਹ ਹਜ਼ਾਰ ਦੀ ਹੋ ਜਾਣੀ ਸੀ।
ਜਿਵੇਂ ਕਿ ਆਮ ਆਦਮੀ ਪਾਰਟੀ ਕਾਂਗਰਸ ਦੀ ਕਈ ਸਟੇਟ ਦੇ ਵਿੱਚ ਭਾਈਵਾਲ ਹੈ, ਉਹਨਾਂ ਦੀਆਂ ਨੀਤੀਆਂ ਨੂੰ ਲੈ ਕੇ ਉਹ ਸਟੇਟ ਦੇ ਤੋਂ ਵੱਖ ਹੋ ਕੇ ਕਿਵੇਂ ਚੱਲਦੇ?
ਦੇਖੋ ਜੀ, ਆਮ ਆਦਮੀ ਪਾਰਟੀ ਬਾਕੀਆਂ ਸਟੇਟ ਦੀ ਮੈਂ ਗੱਲ ਨਹੀਂ ਕਰੂੰਗਾ, ਮੈਂ ਗੱਲ ਕਰੂੰਗਾ ਪੰਜਾਬ ਦੀ। ਇਹ ਜੇਕਰ ਤੁਸੀਂ ਇਸ ਪੰਜਾਬ ਦੇ ਵਿੱਚ, ਮੈਂ ਪੰਜਾਬ ਪੱਖੀ ਪਹਿਲਾਂ ਗੱਲ ਕਰੂੰਗਾ, ਪਹਿਲਾਂ ਮੈਂ ਪੰਜਾਬ ਦੇ ਵਿੱਚ ਪੈਦਾ ਹੋਇਆ ਤਾਂ ਪੰਜਾਬ ਦੇ ਜਿਹੜੇ ਫੈਸਲੇ, ਦੇਖੋ ਪੰਜਾਬ ਦੇ ਵਿੱਚ ਗੱਠਜੋੜ ਹੀ ਹੈ ਨਹੀਂ।
ਪੰਜਾਬ 'ਚ ਨੀਤੀਆਂ ਬਦਲ ਜਾਂਦੀਆਂ, ਪੰਜਾਬ 'ਚ ਨੀਤੀਆਂ ਬਦਲ ਜਾਂਦੀਆਂ।
ਤੁਸੀਂ ਲੋਕ ਸਭਾ ਵੇਲੇ ਕਿਹੜਾ ਗੱਠਜੋੜ ਸੀਗਾ?
ਚੰਡੀਗੜ੍ਹ ਦੇ ਵਿੱਚ
ਗੱਲ ਮੈਂ ਪੰਜਾਬ ਦੀ,
ਸਟੇਟ ਦੇ ਦੇਸ਼ ਦੇਸ਼ ਦੇ ਵਿੱਚ ਗੱਠਜੋੜ ਹੋਵੇ ਤੇ ਇੱਕ ਸਟੇਟ ਦੇ ਵਿੱਚ
ਦੇਖੋ ਇਹ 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 ਫੈਸਲਾ ਹਾਈ ਕਮਾਨ ਦੇ ਉੱਤੇ ਹੁੰਦਾ, ਕਿਉਂਕਿ ਆਖਿਰ ਹਾਈ ਕਮਾਨ ਨੇ ਕਿਉਂ ਨਹੀਂ ਪੰਜਾਬ 'ਚ ਕੀਤਾ? ਪੰਜਾਬ ਦੇ ਵਿੱਚ ਮੁੱਖ ਪਾਰਟੀ ਜਿਹੜੀ ਹੈ ਕਾਂਗਰਸ ਪਾਰਟੀ ਆ, ਉਹ ਵਿਰੋਧੀ ਧਿਰ ਹੈ। ਤਾਂ ਇਸ ਕਰਕੇ ਮੈਂ ਪੰਜਾਬ ਦੀ ਹੀ ਗੱਲ ਕਰੂੰਗਾ ਵੀ ਪੰਜਾਬ ਦੇ ਵਿੱਚ ਜਿਹੜੀ ਵੀ ਲੋਕ ਪੱਖੀ ਫੈਸਲੇ, ਲੋਕ ਵਿਰੁੱਧ ਫੈਸਲੇ ਹੋਣਗੇ, ਉਹਦੀ ਅਸੀਂ ਆਵਾਜ਼ ਚੱਕਦੇ ਰਹਾਂਗੇ।
ਵੀਰ ਜੀ, ਤੁਸੀਂ ਪ੍ਰੋਫੈਸਰ ਦੀ ਗੱਲ ਕੀਤੀ ਵੀ ਉਨਤਾਲੀਵੇਂ ਨੰਬਰ ਤੇ ਉਹਦੀ ਸੀਨੀਅਰਟੀ ਬਣਦੀ ਸੀਗੀ, ਉਹਨੂੰ ਡਿਪਟੀ ਡਾਇਰੈਕਟਰ ਜਿਹੜਾ ਬਣਾ ਦਿੱਤਾ ਗਿਆ, ਕੀ ਲੱਗਦਾ ਹੈ ਕਿ ਸਰਕਾਰ ਦੀ ਮਿਲੀ ਭੁਗਤ?
ਜੀ ਬਿਲਕੁਲ ਸਰਕਾਰ ਦੀ ਮਿਲੀ ਭੁਗਤ ਹੈ ਜੀ। ਪ੍ਰਾਈਵੇਟ ਆਪਦੇ ਪ੍ਰਾਈਵੇਟ ਪੋਲੀਟੀਸ਼ੀਅਨਾਂ ਨੂੰ ਜਿਹੜੇ ਐਜੂਕੇਸ਼ਨ ਸਕੈਮ ਚਲਾਉਂਦੇ ਆ, ਜਿਹੜੇ ਐਜੂਕੇਸ਼ਨ ਸੈਕਟਰ ਚਲਾਉਂਦੇ ਆ, ਉਹਨਾਂ ਨੂੰ ਫਾਇਦਾ ਦਿਵਾਉਣ ਦੇ ਵਾਸਤੇ ਜਿਹੜਾ ਆਪਦਾ ਮਨਪਸੰਦ ਦਾ ਅਫਸਰ ਆ, ਜਿਹੜਾ ਉਹਨਾਂ ਦੀ ਗੱਲ ਮੰਨਦਾ, ਉਹਨੂੰ ਇੱਕ ਡਿਪਟੀ ਡਾਇਰੈਕਟਰ ਲਾਇਆ ਗਿਆ। ਉਹਦੀ ਸੀਨੀਅਰਟੀ ਤੁਸੀਂ ਦੇਖੋ, ਛੱਤੀ ਪ੍ਰਿੰਸੀਪਲ ਪਹਿਲਾਂ ਪਏ ਆ, ਉਹਨੂੰ ਸੈਂਤੀਵੇਂ ਨੰਬਰ ਤੋਂ ਚੱਕ ਕੇ ਤੁਸੀਂ ਡਿਪਟੀ ਡਾਇਰੈਕਟਰ ਬਣਾ ਰਹੇ ਹੋ।
ਮੈਂ ਸਾਡੀ ਆਵਾਜ਼ ਚੱਕਣ ਵਾਸਤੇ ਆਏ ਹੋਏ ਮੇਰੇ ਸਾਰੇ ਹੀ ਪਤਵੰਤੇ ਪੱਤਰਕਾਰ ਭਰਾਵਾਂ ਨੂੰ ਇੱਥੇ ਆਏ ਤੇ ਬੜਾ ਜੀ ਆਇਆਂ ਤੇ ਨਿੱਘਾ ਸਵਾਗਤ ਕਰਦਾ। ਤੇ ਆਪਣੇ ਵੱਲੋਂ ਜਿਹੜੇ ਸਰਕਾਰੀ ਅੱਠ ਕਾਲਜਾਂ ਦਾ ਨਿੱਜੀਕਰਨ ਹੋਣ ਜਾ ਰਿਹਾ ਸੀ, ਉਹਨਾਂ ਦਾ ਨਾਮ ਦੱਸ ਦਿੰਦਾ ਜੀ। ਸਰਕਾਰੀ ਕਾਲਜ ਮੋਹਾਲੀ, ਸਰਕਾਰੀ ਕਾਲਜ ਹੁਸ਼ਿਆਰਪੁਰ, ਸਰਕਾਰੀ ਕਾਲਜ ਲੜਕੀਆਂ ਦਾ ਅੰਮ੍ਰਿਤਸਰ, ਮਹਿੰਦਰਾ ਸਰਕਾਰੀ ਕਾਲਜ ਪਟਿਆਲਾ, ਸਰਕਾਰੀ ਕਾਲਜ ਲੜਕੀਆਂ ਦਾ ਪਟਿਆਲਾ, ਐਸ ਸੀ ਡੀ ਕਾਲਜ ਸਰਕਾਰੀ ਲੜਕਿਆਂ ਦਾ ਲੁਧਿਆਣਾ, ਸਰਕਾਰੀ ਕਾਲਜ ਲੜਕੀਆਂ ਦਾ ਲੁਧਿਆਣਾ, ਲਾਸਟ ਦੇ ਵਿੱਚ ਸਰਕਾਰੀ ਕਾਲਜ ਲੜਕਿਆਂ ਦਾ ਮਲੇਰਕੋਟਲਾ।
ਸਰ, ਜਦੋਂ ਇਹ ਘਟਨਾ ਹੋਈ ਹੈ, ਤੁਹਾਨੂੰ ਪਤਾ ਲੱਗਿਆ ਕਿ ਉਸ ਵਕਤ ਕੋਈ ਵਿਰੋਧ ਕੀਤਾ ਜਾਂ ਸੜਕਾਂ ਤੇ ਆ ਕੇ ਕੋਈ ਆਪਣਾ ਅਹ, ਗੱਲ ਰੱਖੀ ਗਈ?
ਧੰਨਵਾਦ। ਬਿਲਕੁਲ ਜੀ, ਅਸੀਂ ਤਾਂ ਜਿਹੋ ਜਿਹਾ ਸਾਡਾ ਲੈਵਲ ਹੈ, ਜਿਵੇਂ ਅਸੀਂ ਆਪਦੀ ਕਾਰਗੁਜ਼ਾਰੀ ਕਰ ਰਹੇ ਸੀ, ਉਸ ਹਿਸਾਬ ਨਾਲ ਹੀ ਸਾਰਾ ਕੁਝ। ਜੇ ਅਸੀਂ ਵਿਰੋਧ ਕੀਤਾ ਫੇਰ ਹੀ ਤੁਹਾਡੇ ਕੋਲੇ ਸਾਹਮਣੇ ਬੈਠੇ ਹਾਂ ਜੀ।
ਦੇਖੋ ਮੈਂ
ਕਿਉਂਕਿ ਇੱਕ ਮਹੀਨਾ ਹੋ ਚੁੱਕਿਆ ਇੱਕ ਮਹੀਨੇ ਬਾਅਦ।
ਨਹੀਂ, ਇੱਕ ਇਹ ਤਾਂ ਫਿਰ ਸਰਕਾਰਾਂ ਦੇ ਮੁਖਾਲਫ ਵਿੱਚ ਲੜਨਾ ਹੁੰਦਾ ਜੀ।
ਮੈਂ ਮੈਂ ਤੁਹਾਨੂੰ ਦੱਸਦਾ ਜੀ, ਸਾਡੀ ਐਨਐਸਯੂ ਦੀ ਇਕਾਈ ਦੇ ਪ੍ਰਧਾਨ ਈਸ਼ਰਪ੍ਰੀਤ ਸਿੰਘ ਸਿੱਧੂ ਨੇ ਮੋਹਾਲੀ ਕਾਲਜ ਵਿੱਚ ਐਜੀਟੇਸ਼ਨ ਕੀਤਾ, ਜਿੱਥੇ ਡੀਸੀ ਤੇ ਏਡੀਸੀ ਵੱਲੋਂ ਇਹ ਉਹਨਾਂ ਨੂੰ ਹੌਸਲਾ ਦਿੱਤਾ ਗਿਆ, ਮੈਮੋਰੰਡਮ ਦਿੱਤਾ ਗਿਆ ਵੀ ਅਸੀਂ ਇਸ ਮਾਮਲੇ ਤੇ ਵਿਚਾਰ ਕਰਾਂਗੇ। ਤੁਸੀਂ ਗੱਲ ਮਹੀਨੇ ਦੀ ਕੀਤੀ, ਇਹ ਅੱਜ ਇਸ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਮਕਸਦ ਇਹ ਸੀ ਵੀ ਅੱਜ ਜਿਹੜਾ ਸਰਕਾਰ ਨੇ ਉਹ ਫੈਸਲਾ ਮੁਲਤਵੀ ਕੀਤਾ, ਤਾਂ ਲੋਕਾਂ ਨੂੰ ਇਹ ਨਾ ਪਤਾ ਹੋਵੇ ਵੀ ਇਹ ਫੈਸਲਾ ਵਾਪਸ ਲਿਆ। ਮੁਲਤਵੀ ਤੇ ਵਾਪਸ ਦੇ ਵਿੱਚ ਲੋਟ ਆਫ the difference ਹੈ। ਤਾਂ ਮੁਲਤਵੀ ਮਤਲਬ ਅਸੀਂ ਪੰਜਾਹ ਪਰਸੈਂਟ ਲੜਾਈ ਹਜੇ ਜਿੱਤੇ ਹਾਂ। ਤਾਂ ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਲੋਕਾਂ ਨੂੰ, ਸਟੂਡੈਂਟ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਇਹ ਕਿਉਂਕਿ ਪੰਜਾਬ ਪੱਖੀ ਮੁੱਦਾ ਹੈ, ਪੰਜਾਬ ਦੇ ਗਰੀਬ ਬੱਚਿਆਂ ਦੀ ਆਵਾਜ਼ ਹੈ।
ਰਾਜਨੀਤੀ ਇਸ ਮੁਲਤਵੀ ਕਰਵਾਉਣ ਦੇ ਵਿੱਚ ਕਾਂਗਰਸ ਦੀ ਕੀ ਐਜੀਟੇਸ਼ਨ ਜਾਂ ਭੂਮਿਕਾ ਹੈ?
ਦੇਖੋ ਜੀ, ਜਿਹੜਾ ਇਹ ਮੁੱਦਾ ਸਭ ਤੋਂ ਪਹਿਲਾਂ ਮੇਰੇ ਵੱਲੋਂ ਹੀ ਚੱਕਿਆ ਗਿਆ, ਜਿੱਥੇ ਕਿ ਰਾਜਾ ਜੀ ਨੇ ਵੀ ਇਹ ਟਵੀਟ ਕੀਤਾ, ਠੀਕ ਹੈ, ਹੋਰ ਸਾਰੇ ਸਾਡੇ ਐਨਐਸਯੂ ਦੇ ਪ੍ਰਧਾਨ, ਮੇਨ ਸਟੂਡੈਂਟ ਜਥੇਬੰਦੀ ਇਕਾਈ ਦੇ ਪ੍ਰਧਾਨ ਈਸ਼ਰਪ੍ਰੀਤ ਸਿੱਧੂ ਨੇ ਪਟਿਆਲੇ ਵੀ ਐਜੀਟੇਸ਼ਨ ਕੀਤਾ ਤੇ ਮੋਹਾਲੀ ਕਾਲਜ ਵੀ ਕੀਤਾ, ਮਲੇਰਕੋਟਲੇ ਵੀ ਕੀਤਾ। ਜਿੱਥੋਂ ਜਿੱਥੋਂ ਤੱਕ ਸਾਡੇ ਪ੍ਰਧਾਨ ਨੇ ਐਜੀਟੇਸ਼ਨ ਕੀਤਾ, ਉੱਥੇ ਉੱਥੇ ਸਾਰੇ ਪਬਲਿਕ ਮੀਡੀਆ 'ਚ ਵੀ ਖਬਰਾਂ ਆਈਆਂ। ਤਾਂ ਸਾਡਾ ਮਤਲਬ ਕੁੱਲ ਮਿਲਾ ਕੇ ਮੇਰੇ ਵੱਲੋਂ ਚੱਕਿਆ ਗਿਆ ਮੁੱਦਾ ਅੱਜ ਪੰਜਾਬ ਸਰਕਾਰ ਨੇ ਯੂ ਟਰਨ ਮਾਰ ਲਿਆ। ਕਿਤੇ ਨਾ ਕਿਤੇ ਪਿਛਲੇ ਮਸਲਿਆਂ ਤੇ ਵੀ ਸਰਕਾਰ ਯੂ ਟਰਨ ਮਾਰਦੀ ਰਹੀ ਹੈ ਤੇ ਹੁਣ ਵੀ ਸਰਕਾਰ ਨੇ ਯੂ ਟਰਨ ਮਾਰਿਆ।
ਅੱਗੇ ਰਣਨੀਤੀ ਕੀ ਹੈ ਤੁਹਾਡੀ ਹੁਣ ਅੱਗੇ?
ਸਟ੍ਰੈਟਜੀ ਕੀ ਹੈ ਮੁਲਤਵੀ ਤੋਂ ਬਾਅਦ ਅੱਗੇ ਵਿਕਾਸ?
ਦੇਖੋ, ਜਿੰਨਾ ਚਿਰ ਫੈਸਲਾ ਵਾਪਸ ਨਹੀਂ ਆਉਂਦਾ, ਮੈਂ ਓਨਾ ਚਿਰ ਇਹ ਮੁੱਦਾ ਚੱਕਦਾ ਰਹੂੰਗਾ, ਜਿੰਨਾ ਆਪਦੀ ਲੜਾਈ ਲੜਦੇ ਰਵਾਂਗੇ।
ਅਸੀਂ ਆਪਦੀ ਲੜਾਈ ਲੜਦੇ ਰਵਾਂਗੇ।